ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਕਸਰ ਬਹੁਤ ਸਾਰੀ ਸਿੱਖ ਸੰਗਤ ਅਜਿਹੀ ਹੈ ਜੋ ਗੁਰੂ ਘਰ ਦੇ ਵਿੱਚ ਸੇਵਾ ਨਿਭਾਉਂਦੀ ਹੈ, ਸੇਵਾ ਵਾਸਤੇ ਦੇਸੀ ਘੀ ਲੈ ਕੇ ਜਾਂਦੀ ਹੈ, ਦੇਗ ਵਾਸਤੇ ਸੇਵਾ ਦਿੰਦੀ ਹੈ, ਆਟਾ ਲੈ ਕੇ ਜਾਂਦੇ ਹਾਂ ਅਸੀਂ, ਜੋ ਵੀ ਜਿੰਨੀ ਕੀ ਸ਼ਮਤਾ ਸਾਡੀ ਹੁੰਦੀ ਹੈ ਉਸ ਹਿਸਾਬ ਦੇ ਨਾਲ ਅਸੀਂ ਚੜਾਵਾ ਚੜਾਉਂਦੇ ਹਾਂ। ਪਰ ਆਓ ਅੱਜ ਤੁਹਾਨੂੰ ਇੱਕ ਅਜਿਹਾ ਦ੍ਰਿਸ਼ ਵਿਖਾਉਂਦੇ ਹਾਂ ਜਿਸ ਨੂੰ ਵੇਖ ਕੇ ਸ਼ਾਇਦ ਤੁਸੀਂ ਵੀ ਹਿੱਲ ਜਾਓਗੇ। ਇੱਕ ਨਿੱਜੀ ਕੰਪਨੀ ਦਾ ਦੇਸੀ ਘੀ ਜਦੋਂ ਇੱਕ ਸ਼ਰਧਾਲੂ ਲੈ ਕੇ ਗੁਰੂ ਘਰ ਦੇ ਵਿੱਚ ਪਹੁੰਚਿਆ, ਦੇਗ ਬਣਾਈ ਜਾਣੀ ਸੀ ਉਸ ਦੇਸੀ ਘੀ ਦੀ, ਤੇ ਉਹ ਦੇਸੀ ਘੀ ਜਦੋਂ ਕੜਾਹੇ ਵਿੱਚ ਪਾਇਆ ਗਿਆ ਤਾਂ ਉਸ ਦੇ ਵਿੱਚੋਂ ਤੈਰ ਕੇ ਬੀੜੀ ਉੱਤੇ ਆ ਗਈ। ਆਖਿਰ ਕਿਸ ਕੰਪਨੀ ਦਾ ਇਹ ਦੇਸੀ ਘੀ ਸੀ? ਤੇ ਸਾਨੂੰ ਆਪ ਅਵੇਅਰ ਹੋਣਾ ਚਾਹੀਦਾ ਕਿ ਅਜਿਹੀਆਂ ਘਟੀਆ ਕੰਪਨੀਆਂ ਨੂੰ ਅਸੀਂ ਬਾਈਕਾਟ ਕਰੀਏ ਤੇ ਇਹਨਾਂ ਦੇ ਅਗੇਂਸਟ ਕੜੀ ਤੋਂ ਕੜੀ ਕਾਰਵਾਈ ਕਰੀਏ, ਕਿਉਂਕਿ ਸਿੱਖ ਸੰਗਤ ਦੇ ਵਿੱਚ ਜਾਂ ਸਿੱਖ ਧਰਮ ਦੇ ਵਿੱਚ ਤੰਬਾਕੂ ਪੂਰੀ ਤਰ੍ਹਾਂ ਵਰਜਿਤ ਹੈ, ਤੇ ਜੇਕਰ ਅਜਿਹੀਆਂ ਚੀਜ਼ਾਂ ਅਸੀਂ ਚੜਾਵੇ ਦੇ ਤੌਰ ਦੇ ਉੱਤੇ ਗੁਰੂ ਘਰਾਂ ਦੇ ਵਿੱਚ ਭੇਜ ਦੇਵੀਆਂ ਤੇ ਪਿੱਛੋਂ ਅਜਿਹੇ ਘਟੀਆ ਤਰੀਕੇ ਦੇ ਨਾਲ ਇੰਨੀ ਗੰਦਗੀ ਦੇ ਨਾਲ ਉਹ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ, ਤਾਂ ਅਜਿਹੀ ਕੰਪਨੀਆਂ ਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ। ਆਓ ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਆਖਿਰ ਕਿਸ ਪਿੰਡ ਦੀ ਇਹ ਘਟਨਾ ਹੈ ਤੇ ਉੱਥੇ ਦੇ ਲੋਕਾਂ ਨੇ ਉਸ ਤੋਂ ਬਾਅਦ ਕੀ ਅਪੀਲ ਕੀਤੀ ਸਿੱਖ ਸੰਗਤ ਨੂੰ।
ਕੰਪਨੀ ਇਹ ਨਾਂ ਜਾਂ ਕੀ ਆ? ਕੋਕੋ ਕੁੱਕ ਨਹੀਂ ਨਹੀਂ ਨੋਮੋ ਕਰਮਾ
ਨੋਮੋ ਕਰਮ।
ਨਾਮੋ ਨਾਮੋ ਕਰਮ।
ਚੱਲ ਪਿਆ।
ਨਾਮੋ ਕਰਮ ਚੱਲ ਪਿਆ।
ਨਾਮੋ ਕਰਮ।
ਆਹ ਦੇਖੋ ਜੀ, ਅਸੀਂ ਪਿੰਡ ਢਿੰਗੜ ਗੁਰੂ ਘਰ ਦੇ ਵਿੱਚ ਦੇਗ ਬਣਾਉਣ ਵਾਸਤੇ ਸਾਨੂੰ ਕੋਈ ਸੇਵਾਦਾਰ ਦੁਕਾਨ ਤੋਂ ਖਰੀਦ ਕੇ ਆਹ ਕੰਪਨੀ ਨਾਮੋ ਕਰਮਾ ਦਾ ਘਿਓ ਦੇ ਕੇ ਗਿਆ। ਇੱਕ ਕਿਲੋ ਦੀ ਪੈਕਿੰਗ ਆ ਇਹ, ਉਹਨਾਂ ਦੁਕਾਨ ਤੋਂ ਖਰੀਦਿਆ ਪਿੰਡ ਚੋਂ। ਤੇ ਇਹਦੇ ਵਿੱਚ ਆਹ ਸਾਹਮਣੇ ਦੇਖੋ ਬੀੜੀ ਆ। ਜਦੋਂ ਅਸੀਂ ਇਹਨੂੰ ਗਰਮ ਕਰਿਆ ਤਾਂ ਬੀੜੀ ਤਾਂ ਤਰਦੀ ਸਾਨੂੰ ਦਿੱਤੀ। ਅਸੀਂ ਪੈਕਿੰਗ ਖੋਲ੍ਹੀ ਸੀਲ ਇਹਦੀ ਤਾਂ ਉਹ ਬੀੜੀ ਸੀ, ਤੇ ਫਿਰ ਅਸੀਂ ਇਹਨੂੰ ਸਾਈਡ 'ਤੇ ਰੱਖ ਦਿੱਤਾ। ਹੁਣ ਸਾਧ ਸੰਗਤਾਂ ਨੂੰ ਬੇਨਤੀ ਹੈ, ਜਿੱਥੋਂ ਤੱਕ ਵੀ ਇਹ ਦੇਖਣਗੇ ਵੀਡੀਓ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਇਸ ਕੰਪਨੀ ਦਾ ਬਾਈਕਾਟ ਕੀਤਾ ਜਾਵੇ। ਸੰਗਤਾਂ ਦੇ ਵਿੱਚ ਇਹ ਸਾਰਾ ਪ੍ਰਚਾਰ ਕਰ ਦਿੱਤਾ ਜਾਵੇ, ਇਹਨਾਂ ਦਾ ਘਿਓ ਨਹੀਂ ਖਰੀਦਣਾ। ਇਹ ਅਸੀਂ ਗੁਰੂ ਘਰ ਦੇ ਵਿੱਚ ਜਮਾਂ ਆਪਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿੰਦੇ ਵੀ ਕੋਈ ਸ਼ਰਾਰਤ ਨਹੀਂ ਕੀਤੀ ਗਈ, ਇਹਦੇ ਵਿੱਚ ਸੀਗੀ ਇਹ ਬੀੜੀ। ਆਹ ਸੰਗਤਾਂ ਮੌਜੂਦ ਖੜੀਆਂ ਗੀਆਂ ਸਾਡੇ ਨਗਰ ਦੀਆਂ, ਤੇ ਅਸੀਂ ਇਹ ਫੈਸਲਾ ਕੀਤਾ ਗਾ ਕਿ ਇਸ ਕੰਪਨੀ ਦਾ ਘਿਓ ਅਸਲ ਤਾਂ ਪੰਜਾਬ ਦੇ ਵਿੱਚ ਹੀ ਨਾ ਖਰੀਦਿਆ ਜਾਵੇ, ਇਹਦਾ ਬਾਈਕਾਟ ਕੀਤਾ ਜਾਵੇ ਤੇ ਕੰਪਨੀ ਦੇ ਉੱਤੇ ਕੇਸ ਕੀਤਾ ਜਾਵੇ।
F F F I R F S I R
ਇਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ।
ਮੋਹਰਾਂ F S I.
ਇਹ ਇਹਨਾਂ ਦੀਆਂ ਮੋਹਰਾਂ ਲੱਗੀਆਂ ਹੋਈਆਂ ਤੇ ਆਹ ਵਿੱਚ ਬੀੜੀ ਪਈ ਹੈ ਇਹਦੇ।
ਇਹ ਸੀਲ ਪੱਟਣ ਵੇਲੇ ਸੀਗੀ
ਸੋ ਇਹ ਸੀਲ ਪੱਟਣ ਵੇਲੇ ਅਸੀਂ ਜਦੋਂ ਗਰਮ ਕਰਿਆ ਪਾਣੀ 'ਚ ਰੱਖ ਕੇ, ਉਦੋਂ ਇਹ ਨਜ਼ਰ ਆਈ ਆ।
ਸਾਹਮਣੇ ਆਈ ਆ।
ਤੇ ਜੇ ਇਹ ਦੇਗ ਬਣ ਜਾਂਦੀ, darbarsahib 'ਚ ਸੱਜ ਜਾਂਦੀ, ਕਿਸੇ ਮੂੰਹ 'ਚ ਪੈ ਜਾਂਦੀ ਜਾਂ ਹੋਈ ਆਲੇ ਦਾ ਧਾਰਮਿਕ ਭਾਵਨਾਵਾਂ ਭੜਕ ਸਕਦੀਆਂ ਸੀ ਇਹਦੇ ਨਾਲ।
ਸੋ ਇਸ ਕੰਪਨੀ ਦੇ ਖਿਲਾਫ ਜ਼ੋਰਦਾਰ ਮੰਗ ਕਰਦੇ ਹਾਂ ਅਸੀਂ ਕਿ ਇਹਨਾਂ ਦਾ ਘਿਓ ਨਾ ਖਰੀਦਿਆ ਜਾਵੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਹਾਂ, ਇਹ ਘਟਨਾ ਪਿੰਡ ਢਿੰਗੜ ਦੀ ਹੈ ਤੇ ਨਾਮੋ ਕਰਮਾ ਕੰਪਨੀ ਹੈ ਜਿਸ ਦਾ ਇਹ ਦੇਸੀ ਘੀ ਸੀ। ਨਾਮੋ ਕਰਮਾ ਕੰਪਨੀ ਨੂੰ ਬਾਈਕਾਟ ਕਰਨਾ ਚਾਹੀਦਾ ਅਤੇ ਇਹਨਾਂ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਪੁਲਿਸ ਅਤੇ ਪ੍ਰਸ਼ਾਸਨ ਨੂੰ ਵੀ ਕਰਨੀ ਚਾਹੀਦੀ ਹੈ ਤੇ ਪਿੰਡ ਵਾਲਿਆਂ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਦੇ ਅਗੇਂਸਟ ਕੇਸ ਜ਼ਰੂਰ ਫਾਈਲ ਕਰਵਾਇਆ ਜਾਵੇ ਤਾਂ ਜੋ ਅਜਿਹੀ ਕੋਈ ਵੀ ਘਟਨਾ ਇਨ ਫਿਊਚਰ ਨਾ ਵਾਪਰੇ, ਕਿਉਂਕਿ ਇਹ ਸਿਰਫ ਤਾਂ ਸਿਰਫ ਸਵਾਲ ਧਾਰਮਿਕ ਭਾਵਨਾਵਾਂ ਦਾ ਨਹੀਂ ਹੈ, ਲੋਕਾਂ ਦੇ ਆਮ ਇਨਸਾਨਾਂ ਦੀ ਸਿਹਤ ਦਾ ਵੀ ਹੈ, ਕਿਉਂਕਿ ਅਗਰ ਪਿੱਛੋਂ ਇੰਨੇ ਗੰਦੇ ਤਰੀਕੇ ਦੇ ਨਾਲ ਚੀਜ਼ਾਂ ਪੈਕ ਹੋ ਰਹੀਆਂ ਨੇ ਤਾਂ ਕਿਤੇ ਨਾ ਕਿਤੇ ਆਵਾਮ ਦੀ ਸਿਹਤ ਦੇ ਨਾਲ ਵੀ ਇਹ ਕੰਪਨੀ ਖਿਲਵਾੜ ਕਰ ਰਹੀ ਹੈ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।